ਤੁਸੀਂ ਸਾਰੇ ਵਧੀਆ? ਹੋਰ ਸੁਣਾਓ ਕਿੱਦਾਂ, ਠੀਕ ਠਾਕ ਆ ਮਿੱਤਰੋ? ਸਾਰੇ ਵਧੀਆ, ਸਾਰਿਆਂ ਦੇ ਕਬੂਤਰ ਕਿੱਦਾਂ ਠੀਕ ਠਾਕ? ਤੁਸੀਂ ਵੀ ਸਾਰੇ ਕਿੱਦਾਂ ਵਧੀਆ? ਲਓ ਵੀ ਮਿੱਤਰੋ, ਤੇ ਕਬੂਤਰ ਕਬਾਤਰ ਤੁਹਾਨੂੰ ਦਿਖਾਉਂਦੇ ਆ। ਤੇ ਬੈਠੇ ਹੋਏ ਆ, ਦੇਖੋ ਕਬੂਤਰ ਸਾਰੇ ਆਪਣੇ ਬੈਠੇ ਹੋਏ ਆ। ਤੇ ਕਬੂਤਰ ਬਾਕੀ ਦੇਖ ਸਕਦੇ ਹੋ ਤੁਸੀਂ, ਸਾਰੇ ਕਬੂਤਰ ਆਪਣੇ ਬੈਠੇ ਹੋਏ ਆ। ਜਿਹੜਾ ਇੱਕ ਨਵਾਂ ਕਬੂਤਰ ਆਪਾਂ ਲੈ ਕੇ ਆਏ ਆ, ਉਹ ਤੁਹਾਨੂੰ ਨਵਾਂ ਕਬੂਤਰ ਜਿਹੜਾ ਉਹ ਦਿਖਾਉਂਦੇ ਆ। ਤੇ ਕਬੂਤਰ ਉਹ ਇੱਥੇ ਗਈ ਆ ਬੈਠਾ, ਤੇ ਉਹ ਤੁਹਾਨੂੰ ਕਬੂਤਰ ਦਿਖਾਉਂਦੇ ਆ। ਤੇ ਤੁਸੀਂ ਵੀਡੀਓ ਵਲੌਗ ਜਿਹੜਾ ਆ ਸਾਰਾ ਦੇਖਿਓ, ਤੇ ਨਵਾਂ ਕਬੂਤਰ ਤੁਹਾਨੂੰ ਦਿਖਾਉਂਦੇ ਆ।
ਲੋ ਵੀ ਮਿੱਤਰੋ, ਆ ਆਪਣੇ ਕੋਲ ਬਾਜੀ ਵਾਲਾ ਕਬੂਤਰ ਜਿਹੜਾ ਚੈੱਕ ਕਰ ਸਕਦੇ ਹੋ ਤੁਸੀਂ, ਅੱਖਾਂ ਉੱਖਾਂ ਚੈੱਕ ਕਰ ਸਕਦੇ ਹੋ ਤੇ ਪਰ ਪੁਰ ਚੈੱਕ ਕਰ ਸਕਦੇ ਹੋ। ਐਨ ਵਧੀਆ ਆ ਕਬੂਤਰ, ਟੌਪ ਦਾ ਆ। ਇਹ ਆਪਾਂ ਕਿਸੇ ਮਿੱਤਰ ਤੋਂ ਲਿਆਂਦਾ। ਬਾਕੀ ਤੁਸੀਂ ਪੂਛ ਪਾਛ ਐਨ ਦੇਖ ਸਕਦੇ ਹੋ, ਪਰ ਪੂਰੇ ਆ ਤੇ ਸਾਫ ਕਬੂਤਰ ਆ। ਅੱਖਾਂ ਦੇਖ ਲਓ, ਬਾਕੀ ਤੁਸੀਂ ਕਬੂਤਰ ਦੇਖ ਸਕਦੇ ਹੋ, ਪਰ ਦੇਖ ਲਓ ਤੇ ਬਾਕੀ ਕਬੂਤਰ ਦੇਖ ਸਕਦੇ ਹੋ। ਇਕੱਲੇ ਤੋਂ ਕਬੂਤਰ ਵੀਡੀਓ ਵੀ ਬਣਾਉਣੀ ਇੱਦਾਂ ਔਖੀ ਹੈ, ਇਸ ਕਰਕੇ ਤੁਸੀਂ ਕਬੂਤਰ ਦੇਖ ਸਕਦੇ ਹੋ, ਅੱਖਾਂ ਚੈੱਕ ਕਰ ਲਓ। ਤੇ ਬਾਕੀ ਕਬੂਤਰ ਆਪਣੇ ਜਿਹੜੇ ਉੱਡਦੇ ਪਏ ਆ, ਆਹ ਆ ਜਿਹੜੇ ਆਪਣੇ ਕਬੂਤਰ ਉੱਡਦੇ ਪਏ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕਬੂਤਰ ਆਪਣੇ ਦੋ ਜਿਹੜੇ ਆ ਨਵੇਂ ਉੱਡ ਗਏ ਆ। ਤੇ ਬਾਕੀ ਥੱਲੇ ਦਾਣੇ ਦੂਣੇ ਖਾ ਰਹੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰ ਲਓ। ਬਾਕੀ ਦਾਣੇ ਦੂਣੇ ਖਾ ਰਹੇ ਆ। ਤੇ ਦੋ ਆਪਣੇ ਕਬੂਤਰ ਜਿਹੜੇ ਉੱਡਦੇ ਪਏ ਆ, ਇੱਕ ਨਵਾਂ ਆ ਜਿਹੜਾ ਕਬੂਤਰ ਵਿੱਚੋਂ ਉੱਡਦਾ, ਚੈੱਕ ਕਰੋ ਜਿਹੜਾ ਮੂਹਰੇ ਉੱਡਦਾ। ਤੇ ਬਾਕੀ ਛਤਰੀ ਲੱਗੀ ਹੋਈ ਆ, ਕਬੂਤਰ ਐਨ ਨਜ਼ਾਰੇ ਨਾਲ ਘੁੰਮ ਰਹੇ ਆ। ਬਾਕੀ ਦੋ ਤਾਂ ਆਪਣੇ ਜਿਹੜੇ ਉੱਡ ਪਏ, ਬਾਕੀ ਦੇਖ ਸਕਦੇ।
ਆਪਣੇ ਦੋ ਕਬੂਤਰ ਜਿਹੜੇ ਉੱਡ ਗਏ ਆ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਿੱਤੇ ਆ, ਦਾਣੇ ਦੂਣੇ ਖਾ ਰਹੇ ਆ। ਜਿਹੜੇ ਦੋ ਉੱਡ ਗਏ, ਉਹਨਾਂ ਦੇ ਨਸੀਬ 'ਚ ਦਾਣੇ ਨਹੀਂ ਸੀ ਤੇ ਉਹ ਉੱਡ ਗਿਆ। ਜਿਹੜੀ ਇੱਕ ਕਬੂਤਰੀ ਨਵੀਂ ਸੀਗੀ ਆਪਣੇ ਕੋਲ, ਸਰ ਸੀਗੀ, ਉਹ ਵੀ ਉੱਡ ਗਈ ਆ। ਤੇ ਬਾਕੀ ਆਪਣੇ ਕਬੂਤਰ ਜਿਹੜੇ ਦਾਣੇ ਦੂਣੇ ਖਾ ਰਹੇ ਆ, ਥੱਲੜੇ ਵਾਲਿਆਂ ਨੂੰ ਵੀ ਦਾਣੇ ਪਾ ਦਿੱਤੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਦੋ ਕਬੂਤਰ ਆਪਣੇ ਜਿਹੜੇ ਉੱਡਦੇ ਉਹ ਤੁਸੀਂ ਦੇਖ ਲਏ ਹੋਣੇ। ਇੱਕ ਵਾਰੀ ਹੋਰ ਤੁਹਾਨੂੰ ਦੋ ਜਿਹੜੇ ਉੱਡਦੇ ਆ ਕਬੂਤਰ ਆਪਾਂ ਉਹ ਵੀ ਦਿਖਾ ਦਿੰਦੇ ਆ, ਹਨਾ। ਤੇ ਬਾਕੀ ਕਬੂਤਰਾਂ ਨੇ ਆਪਣੇ ਦਾਣੇ ਦੂਣੇ ਖਾ ਲਏ ਆ, ਤੁਸੀਂ ਦੇਖ ਸਕਦੇ ਹੋ।
ਲਓ ਵੀ ਮਿੱਤਰੋ, ਇੱਕ ਵਾਰੀ ਫੇਰ ਦੇਖ ਲਓ ਜਿਹੜੇ ਆਪਣੇ ਦੋ ਕਬੂਤਰ ਉੱਡਦੇ ਆ, ਇੱਕ ਨਵਾਂ ਜਿਹੜਾ ਆਪਾਂ ਛੱਡਿਆ ਆ ਉਹ ਵੀ ਉੱਡਦਾ ਪਿਆ। ਤੇ ਬਾਕੀ ਤੁਸੀਂ ਆਪਣੇ ਕਬੂਤਰ ਦੇਖ ਸਕਦੇ ਹੋ, ਛਤਰੀ ਲੱਗੀ ਹੋਈ ਆ। ਜੇ ਛਤਰੀ 'ਤੇ ਬਹਿਣਾ ਹੋਊਗਾ ਤਾਂ ਛਤਰੀ 'ਤੇ ਬਹਿ ਜਾਣਗੇ, ਨਾ ਤਾਂ ਫਿਰ ਭੁੰਜੇ ਬਹਿ ਜਾਣਗੇ। ਬਾਕੀ ਤੁਸੀਂ ਦੋ ਹੀ ਕਬੂਤਰ ਐਨ ਵਧੀਆ ਉੱਡਦੇ ਪਏ ਆ, ਤੁਸੀਂ ਦੇਖ ਸਕਦੇ ਹੋ। ਕੈਮਰੇ ਤੋਂ ਥੋੜ੍ਹਾ ਜਿਹਾ ਓਹਲੇ ਜਿਹੇ ਉੱਡਦੇ ਆ, ਆਹ ਦੇਖੋ ਆਉਂਦੇ।
ਆਹੀ ਉੱਡਦੇ ਦੋ ਆ, ਜਿਹੜਾ ਥੱਲੇ ਜਿਹੇ ਉੱਡਦਾ ਆ ਇਹ ਕਬੂਤਰ ਨਵਾਂ ਆ, ਅਤੇ ਉਹ ਜਿਹੜਾ ਉੱਪਰ ਲੱਗਾ ਆ ਕਬੂਤਰ ਘਰ ਦਾ ਪੁਰਾਣਾ ਆ। ਅਤੇ ਬਾਕੀ ਤੁਸੀਂ ਕਬੂਤਰ ਦੇਖ ਸਕਦੇ ਹੋ, ਉੱਥੇ ਤੁਹਾਨੂੰ ਥੱਲੜੇ ਵਾਲੇ ਵੀ ਦਿਖਾਵਾਂਗੇ। ਅਤੇ ਬਾਕੀ ਦਾਣੇ ਦੂਣੇ ਖਾ ਰਹੇ ਆ ਕਬੂਤਰ ਆਪਣੇ ਸਾਰੇ। ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਕਬੂਤਰ ਆਪਣੇ ਸਾਰੇ ਦਾਣੇ ਦੂਣੇ ਖਾ ਰਹੇ ਆ ਅਤੇ ਉਹ ਜਿਹੜੇ ਆ ਦੋ ਉੱਡਦੇ ਪਏ ਆ। ਜੇ ਤਾਂ ਉਹਨਾਂ ਦੇ ਦਾਣੇ ਖਾ ਲੈਣਗੇ ਕਿਸਮਤ ਮੈਂ ਤਾਂ ਫਿਰ ਇਹੀ ਦਾਣੇ ਸਾਰੇ ਖਾ ਲੈਣਗੇ। ਬਾਕੀ ਤੁਸੀਂ ਕਬੂਤਰ ਆਪਣੇ ਦੇਖ ਸਕਦੇ ਹੋ। ਅਤੇ ਹੁਣ ਆਪਾਂ ਤੁਹਾਨੂੰ ਥੱਲੜੇ ਵਾਲੇ ਵੀ ਕਬੂਤਰ, ਲਓ ਵੀ ਮਿੱਤਰੋ, ਥੱਲੜੇ ਵਾਲੇ ਕਬੂਤਰ ਦੇਖ ਸਕਦੇ ਹੋ। ਆਹ ਆ ਮਿੱਤਰੋ ਬਾਜੀ ਵਾਲੇ ਦੋ, ਉਹ ਪਿੱਛੇ ਆ ਜਿਹੜਾ ਹੁਣ ਆਪਾਂ ਲਿਆਂਦਾ ਆ ਮਿੱਤਰ ਕੋਲ, ਉੱਦਾਂ ਵੀ ਮਿੱਤਰ ਨੂੰ ਆਪਾਂ ਹੀ ਦਿੱਤਾ ਸੀ ਕਬੂਤਰ ਅਤੇ ਆਪਾਂ ਉੱਥੋਂ ਲੈ ਆਂਦਾ ਵਾਪਸ, ਕਿਉਂਕਿ ਆਪਣੇ ਕੋਲ ਕਬੂਤਰੀ ਇਹਦੇ ਨਾਲ ਦੀ। ਬਾਕੀ ਤੁਸੀਂ ਕਬੂਤਰ ਆ ਜਿਹੜੇ ਉਹ ਦੇਖ ਸਕਦੇ ਹੋ, ਐਨ ਵਧੀਆ ਆ। ਅਤੇ ਬਾਕੀ ਜ਼ਿਆਦਾ ਆਪਾਂ ਕੈਮਰਾ ਕਬੂਤਰ ਦੇ ਨਵੇਂ ਵਾਲੇ ਰੱਖਿਆ ਆ, ਕਿਉਂਕਿ ਨਵਾਂ ਹੀ ਕਬੂਤਰ ਇਹਨਾਂ 'ਚੋਂ ਥੋੜ੍ਹਾ ਜਿਹਾ ਵਧੀਆ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕਬੂਤਰ ਹੈ ਨਾ, ਐਨ ਵਧੀਆ ਆ ਅਤੇ ਬਾਜੀ ਬੂਜੀ ਵਾਲਾ ਕਬੂਤਰ ਹੈ। ਆਹ ਦੇਖ ਲਓ ਕਾਲੀਆਂ ਦੀ ਕਬੂਤਰੀ। ਹਾਂ, ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਅਤੇ ਕਬੂਤਰ ਕਬੂਤਰ ਚੈੱਕ ਕਰ ਸਕਦੇ ਹੋ ਤੁਸੀਂ। ਬਾਜੀ ਵਾਲਾ ਕਬੂਤਰ ਆ ਇਹ, ਵਧੀਆ ਆ ਕਬੂਤਰ। ਅਤੇ ਬਾਕੀ ਤੁਸੀਂ ਆਪਣੇ ਆਪ ਦੇਖ ਲਓ।